ਕਿਸਾਨ ਮਜਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਜੋ ਜ਼ੋਨ ਫਤਿਹਗੜ੍ਹ ਪੰਜਤੂਰ ਦਾ ਪਿੰਡ ਸੈਦੇ ਸ਼ਾਹ ਵਾਲਾ, ਜਿੱਥੇ ਇੱਕ ਮਾਤਾ ਜੀ ਬਜ਼ੁਰਗ ਆ, ਉਹਨਾਂ ਦੀ ਆੜਤੀਏ ਵੱਲੋਂ ਧੋਖੇ ਦੇ ਨਾਲ ਜਿਹੜੀ ਜ਼ਮੀਨ ਆਪਣੇ ਨਾਂ 4 ਕਨਾਲ ਦੇ ਕਰੀਬ ਧੱਕੇ ਨਾਲ ਕਰਵਾ ਕੇ ਤੇ ਕੋਰਟ ਦੇ ਆਰਡਰ ਲਿਆਣ ਕੇ ਤੇ ਧੱਕੇ ਨਾਲ ਜਬਰੀ ਗੁੰਡੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਸੱਦ ਕੇ ਪਿਛਲੇ ਦਿਨੀ ਜਿਹੜਾ ਜਬਰੀ ਕਬਜ਼ਾ ਕੀਤਾ ਸੀ, ਅੱਜ ਜਥੇਬੰਦੀ ਵੱਡੇ ਪੱਧਰ ਤੇ ਜਿਹੜੀ ਉਹ ਮਾਤਾ ਦੇ ਹੱਕ ਦੇ ਵਿੱਚ ਪਹੁੰਚ ਕੇ ਦੁਬਾਰਾ ਮਾਤਾ ਜੀ ਨੂੰ ਉਹ ਕਬਜ਼ਾ ਦਵਾ ਰਹੇ ਆ। ਤੁਸੀਂ ਦੇਖ ਰਹੇ ਜੋ ਸਾਹਮਣੇ ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਕਿਸਾਨ ਮਜ਼ਦੂਰ, ਉਹ ਝੋਨਾ ਮਾਤਾ ਜੀ ਦੇ ਜੋ 4 ਕਨਾਲ ਜ਼ਮੀਨ ਆ, ਉਹਦੇ ਵਿੱਚ ਲਾ ਰਹੇ ਆ। ਵੱਡੀ ਗਿਣਤੀ 'ਚ ਤੁਸੀਂ ਵੇਖ ਸਕਦੇ ਜੋ ਕਿਸਾਨ ਮਜ਼ਦੂਰ ਮਾਤਾ ਜੀ ਦੀ ਹਮਾਇਤ ਦੇ ਵਿੱਚ ਪਹੁੰਚੇ ਨੇ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਜੋ। ਮੋਗੇ ਜ਼ਿਲ੍ਹੇ ਦੇ ਕਨਵੀਨਰ।
ਬੋਲਦਾ ਨਹੀਂ, 10-12 ਤਾਂ ਬੰਦੇ ਹੀ ਖੜੇ ਨੇ ਆਪਣੇ। ਇੱਕ ਇੱਕ ਕੁੱਟੀ ਹੋਣੀ ਸਾਰਿਆਂ ਨੂੰ।
ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ ਆ ਤੁਹਾਡੇ ਸਾਹਮਣੇ।
ਓ ਵੀਰ ਜੀ, ਗੇਟ ਗੇਟ ਤੇ ਲਾਉਣਾ ਹੈ, ਮੇਰੇ ਲੇਬਰ ਨਹੀਂ ਦੇਣੀ ਅਸੀਂ।
ਇੱਕ ਨਹੀਂ, ਉਹ ਸੰਘਣਾ ਤਾਂ ਫਿਰ ਵੀ ਹੋ ਜਾਣਾ ਹੈ। ਨਹੀਂ, ਪਨੀਰੀ ਨਾਲੇ ਕਹਿੰਦੇ, ਪਨੀਰੀ ਨਹੀਂ ਹੈਗੀ, ਨਾਲੇ ਕਹਿੰਦੇ।